ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਰੱਬ ਨੂੰ ਮਨਾਣਾ ਈ, ਚੱਲ
ਲੁਧਿਆਣਾ ਦੇ ਵਿੱਚ ਗੁਰੂ ਜੀ ਦੇ ਸਤਸੰਗ ਦੇ ਦੌਰਾਨ ਇੱਕ ਵੱਡਾ ਚਮਤਕਾਰ ਹੋਇਆ। ਦਰਅਸਲ ਇਹ ਸਤਸੰਗ ਜੋ ਕਿ ਲੁਧਿਆਣਾ ਤੋਂ ਸੀਨੀਅਰ ਪੱਤਰਕਾਰ ਵਿਨੋਦ ਮਹਿੰਦਰਾ ਦੇ ਨਿਵਾਸ ਤੇ ਕਰਵਾਇਆ ਗਿਆ, ਤਾਂ ਇਸ ਦੌਰਾਨ ਜਿੱਥੇ ਦੀਵਾਰਾਂ ਤੇ ਸ਼ਹਿਦ ਵਰਸ਼ਾ ਹੋਈ ਹੈ, ਗੁਰੂ ਜੀ ਦੇ ਵੱਲੋਂ ਆਪਣਾ ਆਸ਼ੀਰਵਾਦ ਇੱਥੇ ਭਗਤਾਂ ਤੇ ਬਰਸਾਇਆ ਗਿਆ। ਦਰਅਸਲ ਅੱਜ ਸਤਸੰਗ ਦਾ ਆਯੋਜਨ ਹੁੰਦਾ ਹੈ, ਜਿੱਥੇ ਲੁਧਿਆਣਾ ਤੋਂ ਸੀਨੀਅਰ ਪੱਤਰਕਾਰ ਵਿਨੋਦ ਮਹਿੰਦਰਾ, ਜਿਨ੍ਹਾਂ ਦੀ ਕਿ ਪੋਤਰੀ ਦਾ ਅੱਜ ਪਹਿਲਾ ਜਨਮ ਦਿਨ ਸੀ, ਜਿਸ ਦੌਰਾਨ ਕਿ ਉਹਨਾਂ ਨੇ ਨਿਵਾਸ ਤੇ ਸਮਿਟਰੀ ਰੋਡ ਨੇੜੇ ਫੁਹਾਰਾ ਚੌਂਕ ਲੁਧਿਆਣਾ ਵਿਖੇ ਗੁਰੂ ਜੀ ਦਾ ਸਤਸੰਗ ਕਰਵਾਇਆ ਤੇ ਇਸ ਦੌਰਾਨ ਗੁਰੂ ਜੀ ਦਾ ਨਾਮ ਜਾਪ ਚੱਲ ਰਿਹਾ ਸੀ ਤੇ ਗੁਰੂ ਜੀ ਦੇ ਵੱਲੋਂ ਇੱਥੇ ਆਪਣਾ ਆਸ਼ੀਰਵਾਦ ਭਗਤਾਂ ਤੇ ਬਰਸਾਇਆ ਗਿਆ, ਸ਼ਹਿਦ ਵਰਸ਼ਾ ਹੋਈ ਹੈ। ਇਸ ਦੌਰਾਨ ਸੈਂਕੜੇ ਹੀ ਭਗਤ ਜੋ ਕਿ ਗੁਰੂ ਜੀ ਦੇ ਸਤਸੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ, ਜੋ ਕਿ ਇਸ ਚਮਤਕਾਰ ਨੂੰ ਦੇਖ ਕੇ ਹੈਰਾਨ ਵੀ ਹੋਏ ਨੇ ਤੇ ਗੁਰੂ ਜੀ ਦੇ ਇਸ ਆਸ਼ੀਰਵਾਦ ਨੂੰ ਵੀ ਪ੍ਰਾਪਤ ਕੀਤਾ ਗਿਆ। ਦਰਅਸਲ ਇਸ ਦੌਰਾਨ ਕਈ ਸ਼ਖਸੀਅਤਾਂ ਵੀ ਹਾਜ਼ਰ ਰਹੀਆਂ ਨੇ। ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ, ਲੁਧਿਆਣਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਤੇ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਜੋ ਕਿ ਪਰਿਵਾਰਾਂ ਸਮੇਤ ਸ਼ਾਮਲ ਹੋਏ ਨੇ, ਤੇ ਉਧਰ ਹੀ ਲੁਧਿਆਣਾ ਵੈਸਟ ਦੇ ਵਿਧਾਇਕ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਪਰਿਵਾਰ ਇਸ ਸਤਸੰਗ ਦੇ ਵਿੱਚ ਸ਼ਾਮਲ ਹੋਇਆ ਤੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇੱਕ ਵਾਰ ਫਿਰ ਤੋਂ ਗੁਰੂ ਜੀ ਨੇ ਚਮਤਕਾਰ ਵਿਖਾਇਆ, ਜਿੱਥੇ ਭਗਤ ਜੋ ਕਿ ਅੱਜ ਗੁਰੂ ਜੀ ਦੇ ਸਤਸੰਗ ਦੌਰਾਨ ਪਹੁੰਚੇ ਸਨ, ਉਹਨਾਂ ਦੇ ਵੱਲੋਂ ਵੀ ਇਸ ਆਸ਼ੀਰਵਾਦ ਨੂੰ ਮਾਣਿਆ ਗਿਆ। ਗੁਰੂ ਜੀ ਦਾ ਆਸ਼ੀਰਵਾਦ ਜੋ ਕਿ ਭਗਤਾਂ ਤੇ ਬਰਸਿਆ। ਲੁਧਿਆਣਾ ਦੇ ਵਿੱਚ ਇਹ ਚਮਤਕਾਰ ਹੋਇਆ, ਜਿੱਥੇ ਇੱਕ ਸਤਸੰਗ ਦੇ ਦੌਰਾਨ ਗੁਰੂ ਜੀ ਦਾ ਸਤਸੰਗ ਚੱਲ ਰਿਹਾ ਸੀ, ਜਿਸ ਦੌਰਾਨ ਦੀਵਾਰਾਂ ਤੇ ਸ਼ਹਿਦ ਦੀ ਵਰਸ਼ਾ ਹੁੰਦੀ ਹੈ। ਵੱਡਾ ਚਮਤਕਾਰ ਲੁਧਿਆਣਾ ਦੇ ਵਿੱਚ ਹੋਇਆ। ਤਾਂ ਸੀਨੀਅਰ ਪੱਤਰਕਾਰ ਵਿਨੋਦ ਮਹਿੰਦਰਾ, ਜਿਨ੍ਹਾਂ ਦੇ ਨਿਵਾਸ ਤੇ ਗੁਰੂ ਜੀ ਦੇ ਵੱਲੋਂ ਆਪਣੀ ਅਸੀਮ ਕਿਰਪਾ ਵਰਸਾਈ ਗਈ ਹੈ।
ਰੱਖ ਲਾਜ ਗਰੀਬਾਂ ਦੀ ਸਾਰੇ, ਮੈਂ ਸਾਰੇ ਜੱਗ ਨੂੰ ਛੱਡ ਕੇ ਪ੍ਰੀਤਾਂ ਤੇਰੇ ਨਾਲ ਲਾਈਆਂ ਵੇ। ਜੱਗ ਨੂੰ ਛੱਡ ਕੇ ਪ੍ਰੀਤਾਂ ਤੇਰੇ ਨਾਲ ਲਾਈਆਂ ਵੇ। ਰੱਖ ਲਾਜ ਗਰੀਬਾਂ ਦੀ, ਉਹ ਰੱਖ ਲਾਜ ਗਰੀਬਾਂ ਦੀ, ਸਾਰੇ ਜੱਗ ਦੇ ਆਸਾਈਆਂ। ਇਹ ਗੱਲ ਰੱਖ ਲਾਜ ਗਰੀਬਾਂ ਦੀ, ਉਹ ਰੱਖ ਲਾਜ ਗਰੀਬਾਂ ਦੀ।
ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਰੱਬ ਨੂੰ ਮਨਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਰੱਬ ਨੂੰ ਮਨਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਓ ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਪੂਰਨ ਗੁਰੂ ਦੀ ਇਹ ਨਿਸ਼ਾਨੀ, ਮੁਖੜੇ ਨੂਰ ਤੇ ਮਿੱਠੀ ਬਾਣੀ। ਸਤਿਗੁਰ ਸੁਖਦਾਈ ਕੀਤੀ ਸੁਨਵਾਈ, ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਰੱਬ ਨੂੰ ਮਨਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਰੱਬ ਨੂੰ ਮਨਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਓ ਜੇ ਸੁਖ ਪਾਣਾ ਈ, ਚੱਲ ਗੁਰੂ ਜੀ ਦੇ ਕੋਲ ਪਿਆਰਿਆ, ਚੱਲ ਗੁਰੂ ਜੀ ਦੇ ਕੋਲ ਪਿਆਰਿਆ। ਪੂਰਨ ਗੁਰੂ ਦੀ ਇਹ ਨਿਸ਼ਾਨੀ, ਮੁਖੜੇ ਨੂਰ ਤੇ ਮਿੱਠੀ ਬਾਣੀ।
हमारे घर पे आएंगे। लास्ट वीक इनको सपना आया कि गुरुजी कह रहे हैं, मैंने तेरी गुड़िया के बर्थडे वाले दिन तेरे घर आना है। और हम एक्सपेक्टेड नहीं थे, सुबह सवा छह का सपना और लाइक अनएक्सपेक्टेड, हम सोच में पड़ गए ये कैसे मतलब सब हो जाएगा और इतने घबराए हुए थे ना। Thanks to Pawan uncle and team, literally इन्होंने इतनी हेल्प की, हर टाइम हमारे साथ खड़े रहे और गुरुजी आप आके उन्होंने हर काम हमसे करवाया। हर अमृत वर्षा देख के इतनी खुशी हो रही है, इतनी खुशी हो रही है, मैं बता नहीं सकती आपको। जब गुरुजी अंदर आए, आकर हम बैठे, उनको देखा ना, मेरे को ऐसे लगा जैसे मैं शुरू से साईं जी को मानती हूँ, मेरे को ऐसे लगा साईं जी मेरे आगे आके विराजमान है, खुद आए हैं साईं जी मेरे घर पे। मतलब मेरी आंखों से वो जो आंसू था ना, मैं बता नहीं सकती कितनी खुशी थी, कितनी खुशी थी। जय गुरुजी, सबको ब्लेस करना, सबको। जय गुरुजी, शुक्राना गुरुजी।
ਜੇ ਸੁਖ ਪਾਣਾ।